ਬੱਚੇ ਨੂੰ ਸੁਣੋ ਜ਼ਿਆਦਾ, ਬੋਲੋ ਘੱਟ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਫਿਰ ਅਸੀਂ ਇੱਕ ਬੜਾ ਇੰਟਰਸਟਿੰਗ ਜਿਹਾ ਵਿਸ਼ਾ ਲੈ ਕੇ ਆਏ ਹਾਂ। ਉਹਦੇ ਵਿੱਚ ਅਸੀਂ ਨਾ ਕਈ ਵਾਰ, ਮੈਂ ਫੇਰ ਦੁਬਾਰਾ ਇਹ ਗੱਲ ਕਹੂੰਗਾ ਕਿ ਮਾਪਿਆਂ ਨੂੰ ਨਾ ਕਈ ਵਾਰ ਖੁਦ ਨੂੰ ਪਤਾ ਨਹੀਂ ਹੁੰਦਾ ਕਿ ਉਹ ਕੀ ਗਲਤ ਕਰ ਰਹੇ ਆ, ਕਿਉਂਕਿ ਜਦੋਂ ਉਹ ਗੱਲਬਾਤ ਕਰ ਰਹੇ ਹੁੰਦੇ ਆ ਬੱਚੇ ਦੇ ਲੈਵਲ ਤੇ ਨਾ, ਤਾਂ ਉਹਨਾਂ ਨੂੰ ਇਹ ਲੱਗ ਰਿਹਾ ਹੁੰਦਾ ਵੀ ਜੋ ਅਸੀਂ ਕਰ ਰਹੇ ਹਾਂ ਨਾ, ਉਹੀ ਸਹੀ ਕਰ ਰਹੇ ਹਾਂ। ਤਾਂ ਉਹਦੇ 'ਚ ਹੁੰਦਾ ਕੀ ਹੈ ਕਿ ਮੰਨ ਲਓ ਜਦੋਂ ਬੱਚੇ ਦਾ ਜਨਮ ਹੁੰਦਾ ਨਾ, ਉਹ ਤੋਂ ਬਾਅਦ 2-3 ਸਾਲ ਬਾਅਦ ਦੇਖੋ, ਬੱਚਾ ਸਾਡੇ ਜਦੋਂ ਜੀਵਨ ਦੇ ਵਿੱਚ ਆਉਂਦਾ ਹੈ ਨਾ, ਤਾਂ ਬੱਚਾ ਸਾਡੇ ਲਈ ਅਣਜਾਣ ਹੁੰਦਾ ਹੈ, ਉਹਦੇ ਲਈ ਅਸੀਂ ਅਣਜਾਣ ਹੁੰਦੇ ਹਾਂ। ਮੰਨ ਕੇ ਚੱਲਿਓ ਪਲੀਜ਼, ਇਸ ਗੱਲ ਨੂੰ ਬੜੀ ਡੂੰਘਾਈ ਤੱਕ ਜਾਣਾ ਹੈ। ਮੰਨ ਲਓ ਤੁਸੀਂ ਕਿਸੇ ਬਾਹਰ ਅਣਜਾਣ ਬੰਦੇ ਨੂੰ ਮਿਲਦੇ ਹੋ, ਤੁਸੀਂ ਉਸ ਬੰਦੇ ਦੇ ਸੁਭਾਅ ਬਾਰੇ ਕਿਵੇਂ ਜਾਣ ਸਕਦੇ ਹੋ? ਤੁਸੀਂ ਉਹਦੇ ਕੋਲ ਬੈਠੋ, ਅਣਜਾਣ ਬੰਦੇ ਕੋਲ, ਉਹਦੇ ਕੋਲ ਬੋਲਦੇ ਚਲੇ ਜਾਓ, ਤੁਹਾਡਾ ਤਾਂ ਉਹਨੂੰ ਪਤਾ ਲੱਗ ਜਾਊਗਾ, ਪਰ ਉਹਦਾ ਤੁਹਾਡਾ ਤੁਹਾਨੂੰ ਨਹੀਂ ਪਤਾ ਲੱਗੂਗਾ, ਕਿਉਂਕਿ ਉਹਦੇ ਵਿਚਾਰਾਂ ਬਾਰੇ ਚ, ਉਹਦੇ ਇੰਟਰਸਟ ਬਾਰੇ ਚ ਤੁਸੀਂ ਜਾਣ ਨਹੀਂ ਪਾਏ। ਸਾਡੀ ਆਦਤ ਕੀ ਹੁੰਦੀ ਹੈ ਕਿ ਅਸੀਂ ਬੱਚੇ ਨੂੰ 2-3 ਸਾਲ ਦਾ ਹੋਣ ਤੋਂ ਬਾਅਦ ਹੀ ਨਾ ਸਮਝਾਉਣ ਤੇ ਹੀ ਲੱਗੇ ਰਹਿੰਦੇ ਹਾਂ ਸਾਰਾ ਦਿਨ। ਸਮਝਾ ਦਿਓ ਇਹਨੂੰ, ਆਹ ਵੀ ਸਮਝਾ ਦਿਓ, ਆਹ ਵੀ ਸਮਝਾ, ਅਸੀਂ ਬੋਲਦੇ ਰਹਿੰਦੇ ਹਾਂ। ਬੱਚਾ 10-15 ਸਾਲ ਦਾ ਹੋ ਜਾਂਦਾ, ਫਿਰ ਕੀ ਹੈ, ਬੱਚਾ ਆਇਆ, ਸਕੂਲੋਂ ਆਇਆ, ਅਸੀਂ ਸਮਝਾਉਣਾ ਸ਼ੁਰੂ ਕਰਤਾ, ਜਾਣ ਲੱਗੇ ਸਮਝਾਉਣਾ ਸ਼ੁਰੂ ਕਰਤਾ। ਮਤਲਬ ਸਾਨੂੰ ਕਈ ਵਾਰ, ਮੈਂ ਬਹੁਤ ਮਾਪਿਆਂ ਨੂੰ ਇਹ ਦੇਖਿਆ ਹੈ ਕਿ ਕਈ ਮਾਪਿਆਂ ਨੂੰ 10-10, 12-12 ਸਾਲ ਦਾ ਉਹਨਾਂ ਦਾ ਬੱਚਾ ਹੋ ਜਾਂਦਾ ਹੈ, ਪਰ ਉਹਦੇ ਸੁਭਾਅ ਬਾਰੇ ਵੀ ਪਤਾ। ਦੇਖੋ, ਕੁਦਰਤੀ ਤੌਰ ਤੇ ਬੱਚੇ ਦੇ ਤੁਸੀਂ, ਠੀਕ ਹੈ, ਮਾਂ-ਬਾਪ ਦੇ ਵਿੱਚ ਕੁਦਰਤੀ ਪ੍ਰਮਾਤਮਾ ਨੇ ਗੁਣ ਦਿੱਤੇ ਹੁੰਦੇ ਆ ਕਿ ਉਹਦੀ ਬਾਡੀ ਲੈਂਗੁਏਜ ਦੇਖ ਕੇ ਸਮਝ ਜਾਂਦਾ ਬੱਚੇ ਨੂੰ ਤੇ ਉਹਦੇ ਇੰਟਰਸਟ ਬਾਰੇ ਵੀ ਸਮਝ ਸਕਦਾ ਉਹ। ਪਰ ਬੱਚੇ ਨੂੰ ਬੋਲਣ ਦਿਓ ਵੱਧ ਤੋਂ ਵੱਧ। ਮੈਂ ਬਹੁਤ ਪਰਿਵਾਰਾਂ ਦੇ ਵਿੱਚ ਦੇਖਿਆ, ਬੱਚਾ ਥੋੜਾ ਬੋਲਣਾ ਸ਼ੁਰੂ ਕਰ ਦਿੰਦਾ। ਦੇਖੋ, ਬੱਚੇ ਨੂੰ ਕੁਝ ਨਹੀਂ ਪਤਾ ਕੀ ਬੋਲਣਾ, ਕੀ ਨਹੀਂ ਬੋਲਣਾ। ਠੀਕ ਹੈ, ਉਹਨੂੰ ਐਟੀਕੇਟ ਸਿਖਾਉਣਾ ਸਾਡਾ ਫਰਜ਼ ਹੈ, ਸੰਸਕਾਰ ਸਿਖਾਉਣਾ ਸਾਡਾ ਫਰਜ਼ ਹੈ ਕਿ ਬਾਹਰ ਕਿਵੇਂ ਗੱਲਬਾਤ ਕਰਨੀ ਹੈ। ਪਰ ਜਦੋਂ ਤੁਸੀਂ ਘਰ ਦੇ ਵਿੱਚੋਂ ਨਾ, ਮਾਤਾ ਪਿਤਾ ਹੋ, ਦਾਦਾ ਦਾਦੀ ਹੋ, ਬੱਚੇ ਬੈਠੇ ਆ, ਉੱਥੇ ਉਹਨਾਂ ਨੂੰ ਬੋਲਣ ਦੀ ਪੂਰੀ ਆਜ਼ਾਦੀ ਦਿਓ, ਉਹਨਾਂ ਨੂੰ ਖੁੱਲ੍ਹ ਕੇ ਬੋਲਣ ਦਿਓ, ਵੱਧ ਤੋਂ ਵੱਧ ਬੋਲਣ ਦਿਓ। ਤੁਸੀਂ ਘੱਟ ਬੋਲਣਾ ਹੈ, ਤਾਂ ਤੁਸੀਂ ਉਸ ਬੱਚੇ ਦਾ ਸੁਭਾਅ ਜਾਣ ਸਕਦੇ ਹੋ, ਕਿੱਧਰ ਨੂੰ ਉਸ ਬੱਚੇ ਦਾ ਇੰਟਰਸਟ ਜਾ ਰਿਹਾ ਹੈ, ਕਿਹੜੀਆਂ ਗੱਲਾਂ ਵੱਲ ਬੱਚਾ ਧਿਆਨ ਦੇ ਰਿਹਾ ਹੈ, ਤਾਂ ਹੀ ਤੁਸੀਂ ਉਹਨੂੰ ਥੋੜਾ ਉੱਥੋਂ ਰੋਕ ਸਕਦੇ ਹੋ ਜਾਂ ਉਹਦਾ ਰਸਤਾ ਬਦਲ ਸਕਦੇ ਹੋ। ਅਗਰ ਸਿਰਫ ਤੁਸੀਂ ਹੀ ਬੋਲਦੇ ਰਹੋਗੇ ਨਾ, ਤਾਂ ਬੱਚੇ ਦੀ ਤੁਸੀਂ ਗੱਲ ਸੁਣੀ ਹੀ ਨਹੀਂ ਕਦੇ 10 ਸਾਲ ਦੇ ਵਿੱਚ, 12 ਸਾਲ ਦੇ ਵਿੱਚ। ਹੁਣ ਬੱਚੇ ਦੀ ਗੱਲ ਹੀ ਨਹੀਂ ਸੁਣਾਂਗੇ ਤਾਂ ਸਾਡੇ ਲਈ ਤਾਂ ਅਣਜਾਣ ਸੀ ਉਹ ਬੱਚਾ ਵੀ, ਸਾਡਾ ਹੀ ਸੀ ਚਾਹੇ ਬੱਚਾ, ਪਰ ਉਹਨੂੰ ਸਮਝਣ ਲਈ, ਕਿਸੇ ਵੀ ਚੀਜ਼ ਨੂੰ ਸਮਝਣ ਲਈ ਉਹਨੂੰ ਸੁਣਨਾ ਬਹੁਤ ਜ਼ਰੂਰੀ ਹੁੰਦਾ ਹੈ। ਸੋ ਅਸੀਂ ਕੀ ਕਰਦੇ ਹਾਂ, ਅਸੀਂ ਬੱਚਿਆਂ ਨੂੰ ਸੁਣਦੇ ਘੱਟ ਹਾਂ। ਇਸ ਕਰਕੇ ਆਪਾਂ ਨੇ ਬਹੁਤ ਜ਼ਿਆਦਾ ਇਹ ਧਿਆਨ ਰੱਖਣਾ ਹੈ ਕਿ ਅਗਰ ਅਸੀਂ ਬੱਚੇ ਨੂੰ ਅੰਦਰ ਤੱਕ ਜਾਣਨਾ ਹੈ, ਉਹਦੀਆਂ ਚੰਗੀਆਂ ਮਾੜੀਆਂ ਆਦਤਾਂ ਨੂੰ ਜਾਣਨਾ ਹੈ, ਉਹਦੇ ਸੁਭਾਅ ਨੂੰ ਜਾਣਨਾ ਹੈ, ਕਿੱਧਰ ਨੂੰ ਜਾ ਰਿਹਾ ਹੈ, ਕਿ ਕਿਸ ਉਮਰ ਦੇ ਵਿੱਚ ਕਿਸ ਲੈਵਲ ਤੇ ਜਾ ਰਿਹਾ ਹੈ, ਉਹਦੇ ਲਈ ਸਾਨੂੰ ਵੱਧ ਤੋਂ ਵੱਧ ਬੱਚੇ ਨੂੰ ਸੁਣਨਾ ਪਊਗਾ। ਇਸ ਕਰਕੇ ਆਪਾਂ ਨੇ ਸਾਰੇ ਮਾਪਿਆਂ ਨੇ ਇਹ ਧਿਆਨ ਰੱਖਣਾ ਹੈ ਕਿ ਜਦੋਂ ਵੀ ਤੁਸੀਂ ਘਰ ਦੇ ਵਿੱਚ ਇਕੱਲੇ ਹੋ, ਬਾਹਰ ਦੇ ਲਈ ਤੁਸੀਂ ਜਿਵੇਂ ਦੇ ਸੰਸਕਾਰ ਸਿਖਾਉਣੇ ਸਿਖਾਓ, ਕਿੰਨਾ ਬੋਲਣਾ, ਕਿਵੇਂ ਬੋਲਣਾ, ਉਹ ਸਮਝਾਓ, ਕੋਈ ਪ੍ਰੋਬਲਮ ਨਹੀਂ ਹੈ। ਪਰ ਜਦੋਂ ਤੁਸੀਂ ਬੱਚੇ ਨਾਲ ਇਕੱਲੇ ਹੋ, ਭਾਵੇਂ ਗੱਡੀ 'ਚ ਜਾ ਰਹੇ ਹੋ, ਭਾਵੇਂ ਤੁਸੀਂ ਘਰ ਦੇ ਵਿੱਚੋਂ, ਭਾਵੇਂ ਤੁਸੀਂ ਬਾਹਰ ਕਿਸੇ ਪ੍ਰੋਗਰਾਮ ਦੇ ਵਿੱਚੋਂ, ਜਦੋਂ ਪਰਿਵਾਰ ਆਪਸੀ ਹੈ, ਤਾਂ ਬੱਚੇ ਨੂੰ ਬੋਲਣ ਦੀ ਆਜ਼ਾਦੀ ਦਿਓ ਤੁਹਾਡੇ ਕੋਲ, ਤਾਂ ਕਿ ਉਹਦੇ ਦਿਲ ਦੀਆਂ ਗੱਲਾਂ ਬਾਹਰ ਨਿਕਲ ਕੇ ਆਉਣ ਤੇ ਤੁਸੀਂ ਅਗਰ ਉਹਦੇ 'ਚ ਕੋਈ ਸੁਧਾਰ ਦੀ ਲੋੜ ਹੈ ਤਾਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਉਹਦੇ ਵਿੱਚ ਸੁਧਾਰ ਕਰ ਸਕੋ। ਉਹ ਸੁਧਾਰ ਤਾਂ ਕਰ ਸਕੋਗੇ ਜੇ ਬੱਚੇ ਦੇ ਅੰਦਰ ਦੀਆਂ ਗੱਲਾਂ ਬਾਹਰ ਨਿਕਲ ਕੇ ਤੁਹਾਡੇ ਕੋਲ ਆਉਣਗੀਆਂ। ਸੋ ਇਸ ਕਰਕੇ ਬਹੁਤ ਜ਼ਿਆਦਾ ਜ਼ਰੂਰੀ ਹੈ ਤੁਹਾਡੇ ਲਈ ਇਹ, ਇਸੇ ਲਈ ਆਪਾਂ ਨੇ ਧਿਆਨ ਰੱਖਣਾ ਹੈ ਕਿ ਬੱਚੇ ਨੂੰ ਸੁਣਨਾ ਜ਼ਿਆਦਾ ਹੈ ਤੇ ਅਸੀਂ ਉਹਦੇ ਸਾਹਮਣੇ ਬੋਲਣਾ ਘੱਟ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।